ਪਰ ਪੁਲਿਸ ਵੱਲੋਂ ਨਸ਼ਾ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਵੀ ਜੀ ਕੋ ਵੱਡੀ ਕਾਮਯਾਬੀ ਹਾਸਲ ਹੋਈ ਕਮਿਸ਼ਨਰ ਪੁਲਿਸ ਦੀ ਅਗਵਾਈ ਹੇਠ 7465 ਟਰਾਮਾਡੋਲ ਦੀਆਂ ਗੋਲੀਆਂ 6 ਕਿਲੋ ਹੈਰੋਇਨ ਸਮੇਤ ਡਰੱਗ ਮਨੀ ਅਤੇ ਪੰਜਾ ਐਲਪਰ ਬਣਾਉਣ ਲਈ ਵਰਤੇ ਜਾਣ ਵਾਲੇ ਸਮਾਨ ਦੀ ਰਿਕਵਰੀ ਕੀਤੀ ਗਈ ਅਤੇ ਇਸ ਤੋਂ ਇਲਾਵਾ 7 ਲੱਖ 70 ਹਜ਼ਾਰ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਇਹ ਸਾਰੀ ਕਾਰਵਾਈ ਪੂਰੇ ਤਰੀਕੇ ਨਾਲ ਪੇਸ਼ਾਵਰ ਜਾਂਦ ਦੇ ذریعے ਕੀਤੀ ਜਿਸ ਵੀ ਅੰਮ੍ਰਿਤਸਰ ਤੋਂ ਲੈ ਕੇ ਉੱਤਰਾਖੰਡ ਦੇ ਲੱਗ ਲੱਗ ਥਾਵਾਂ ਤੇ ਰੇਡ ਕੀਤੇ ਗਏ ਅਤੇ ਇਸ ਮਾਮਲੇ ਤੇ ਜਾਣਕਾਰੀ ਦਿੰਦੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਫੁੱਲਰ ਨੇ ਕੀ ਦੱਸਿਆ ਤੁਸੀਂ ਵੀ ਸੁਣੋ। ਅਗੜੀ ਯੋਧ ਨਸ਼ੇਵ੍ਰੁੱਧ ਡਰਾਈਵਰ ਉਹਦੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ। ਰਾਗ ਫਾਰਮਾ ਦਾ ਇੱਕ ਬਹੁਤ ਵੱਡਾ ਕਾਟਲ ਉਹ ਬੰਸਟ ਕੀਤਾ ਗਿਆ 6 ਅਕਿਊਜ਼ ਫੜੇ ਗਏ ਹੈ। 74465 ਟ੍ਰੈਮਾਡੋਲ ਦੇ ਟੈਬਲੇਟਸ ਫੜੀਆਂ ਗਈਆਂ 50 ਐਲਪਰੋਜ਼ੋਲਮ ਔਰ 325 ਕਿਲੋ ਰੌ ਮਟੀਰੀਅਲ ਜਿਹੜਾ ਟ੍ਰੈਮਾਡੋਲ ਬਣਾਉਣ ਵਾਸਤੇ ਯੂਜ਼ ਕੀਤਾ ਜਾ ਰਿਹਾ ਸੀ ਉਹ ਫੜਿਆ ਗਿਆ ਤੇ 7 ਲੱਖ 70 ਹਜ਼ਾਰ ਡਰਗ ਮਨੀ ਔਰ ਇਹ ਬਹੁਤ ਹੀ ਵਧੀਆ ਇਨਵੈਸਟੀਗੇਸ਼ਨ ਕੀਤੀ ਗਈ ਹੈ ਸਾਡੇ ਆਫੀਸਰਸ ਵੱਲੋਂ ਇਹਦੇ ਚ ਪਹਿਲਾਂ ਸਭ ਤੋਂ ਜੇ ਆਪਾਂ ਦੇਖਿਆ ਜਾਵੇ ਪੇ 35 ਗੋਲੀਆਂ ਬਰਾਮਦ ਕੀਤੀਆਂ ਗਈਆਂ ਏ ਡਿਵੀਜ਼ਨ ਦੀ ਪੁਲਿਸ ਵੱਲੋਂ ਉਸ ਉਹਦੇ ਚ ਰਵਿੰਦਰ ਨਿੱਕਾ ਨੂੰ ਫੜਿਆ ਜਾਂਦਾ ਜਿਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਇੱਕ ਬਟਾਲੇ ਤੇ ਇੱਕ ਹੁਸ਼ਿਆਰਪੁਰ ਚ ਉਸ ਤੋਂ ਬਾਅਦ ਕੁਲਵਿੰਦਰ ਪਿੰਦਾ ਇੱਕ ਮੈਡੀਕਲ ਸਟੋਰ ਦਾ ਓਨਰ ਹੈਗਾ ਕੱਥੂ ਨੰਗਲ ਅੰਮ੍ਰਿਤਸਰ ਰੂਰਲ ਚ ਉਹਨੂੰ ਫੜਿਆ ਗਿਆ ਉਸ ਤੋਂ ਬਾਅਦ ਮਨੀਸ਼ ਕੁਮਾਰ ਅਰੋੜਾ ਇਹ ਵੀ ਇੱਕ ਫਾਰਮਾ ਕੰਪਨੀ ਚ ਪਹਿਲਾਂ ਸੇਲਸ ਦਾ ਕੰਮ ਕਰਦਾ ਸੀਗਾ ਇਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਜਿਸ ਤੇ ਉਹਨੂੰ ਸਜ਼ਾ ਵੀ ਹੋਈ ਹੈ ਐਨਡੀਪੀਐਸ ਦੇ ਕੇਸ ਚ ਉਸ ਤੋਂ ਬਾਅਦ ਔਰਮ ਜਤਵ ਫੜਿਆ ਜਾਂਦਾ ਉਹ ਵੀ ਮੈਡੀਕਲ ਸਟੋਰ ਚ 12-13 ਸਾਲ ਕੰਮ ਕਰਦਾ ਰਿਹਾ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਹਾਰनपुर ਜਾ ਕੇ ਤੇ ਹਰਦوار ਜਾ ਕੇ ਲੂਸੈਂਟ ਬਾਇਓਟੈਕ ਇੱਕ ਕੰਪਨੀ ਹੈ ਹਰਦوار ਦੇ ਵਿੱਚ ਉਤਰਾਖੰਡ ਚ ਉੱਥੇ ਸਾਡੀ ਟੀਮ ਗਈ ਡਰਗ ਇਨਸਪੈਕਟਰ ਸਾਡੇ ਪੰਜਾਬ ਤੋਂ ਵੀ ਗਏ ਔਰ ਉਸ ਤੋਂ ਇਲਾਵਾ ਲੋਕਲ ਉਥੋਂ ਦੇ ਡਰਗ ਇਨਸਪੈਕਟਰਸ ਨੂੰ ਵੀ ਸ਼ਾਮਲ ਕੀਤਾ ਗਿਆ ਉਸ ਟੀਮ ਚ ਤੇ ਜਦੋਂ ਉਹਨਾਂ ਦੀ ਸਟਾਕ ਚੈਕਿੰਗ ਇਹ ਕੀਤੀ ਗਈ ਉਹਦੇ ਚ ਦੋ ਲੋਕ ਇੱਕ ਤਾਂ ਜਿਹੜਾ ਮਾਲਕ ਹੈ 파ਟਨਰ ਹੈ ਉਸ ਫਰਮ ਦਾ ਵਿਕਰਮ ਸੈਣੀ ਉਹ ਸ ਹਰਨਪੁਰ ਦਾ ਰਹਿਣ ਵਾਲਾ ਹੈ ਤੇ ਹਰੀ ਕਿਸ਼ੋਰ ਜੋ ਕਿ ਸ਼ਾਗੰਜ ਯੂਪੀ ਦਾ ਰਹਿਣ ਵਾਲਾ ਹੈ ਜੋ ਕਿ ਮੈਨੇਜਰ ਹੈ ਪਲਾਂਟ ਦਾ ਇਹਨਾਂ ਦੋਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਜਿਹੜਾ ਇਹ ਸਾਰਾ 3 3 ਕੁਇੰਟਲ 25 ਕਿਲੋ ਰੌ ਮਟੀਰੀਅਲ ਹੈ ਇਹ ਉਸ ਟੈਬਲੇਟਸ ਉਹ ਤੋਂ ਫੜਿਆ ਗਈਆਂ ਜਿਹੜੀਆਂ ਇਰੈਗੂਲੈਰਟੀਜ਼ ਤੇ ਇਲੈਗਲ ਇਲੈਗਲਿਟੀਜ਼ ਜਿਹੜੀਆਂ ਸਾਹਮਣੇ ਆਈਆਂ ਉਹਦੇ ਵਿੱਚ 29 ਨੂੰ ਸਾਡਾ ਜਦੋਂ ਜਾ ਕੇ ਰੇਡ ਹੋਇਆ 29/7 ਨੂੰ ਰੁੜਕੀ ਹਰਦਵਾਰ ਦੇ ਵਿੱਚ ਸਾਡੇ ਜਿਹੜੇ ਡਰੱਗ ਇੰਸਪੈਕਟਰ ਨੇ ਸੁਖਦੀਪ ਸਿੰਘ ਗਏ ਉਤੋਂ ਮੈਡਮ ਅਨੀਤਾ ਭਾਰਤੀ ਉਹਨਾਂ ਦੇ ਡਰੱਗ ਇੰਸਪੈਕਟਰ ਲੈ ਗਏ ਜਿਹੜਾ ਹਰੀਕਿਸ਼ੋਰ ਹੈ ਇਹਨੇ ਇਹ ਤੋਂ ਪੁੱਛਿਆ ਗਿਆ ਕੋਈ ਡਾਕੂਮੈਂਟੇਸ਼ਨ ਜਾਂ ਸਟਾਕ ਰਜਿਸਟਰ ਜਾਂ ਸਪਲਾਈ ਚੇਨ ਦੇ ਰਿਕਾਰਡ ਪੇਸ਼ ਨਹੀਂ ਕਰ ਸਕਿਆ ਇਨਸਪੈਕਸ਼ਨ ਕੀਤੀ ਗਈ ਔਰ ਇਹਨਾਂ ਦੇ ਵਿੱਚ ਜਿਹੜੇ ਕਾਫੀ ਮਾਤਰਾ ਦਾ ਸਮਾਨ ਬਰਾਮਦ ਹੋਇਆ ਸੀ ਉਹਦੇ ਲਿਖਿਆ ਸੀ ਗਵਰਨਮੈਂਟ ਸਪਲਾਈ ਓਨਲੀ ਨਾਟ ਫॉर ਸੇਲ ਉਹਦੇ ਬਾਰੇ ਕੋਈ ਅਥਾਰਾਈਜੇਸ਼ਨ ਉਹ ਦੇ ਨਹੀਂ ਸਕਿਆ ਔਰ ਉਹਨੇ ਇੱਕ ਬਹਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਜਿਹੜੀ ਮੋਹਰ ਹੈ ਉਹ ਗੁੰਮ ਹੋ ਚੁੱਕੀ ਹੈ ਉਸ ਤੋਂ ਬਾਅਦ ਜਿਹੜਾ ਇਹ ਪਤਾ ਕੀਤਾ ਜਿਹੜਾ ਬੈਚ ਨੰਬਰ ਅਸੀਂ ਇੱਥੇ ਅੰਮ੍ਰਿਤਸਰ ਪੁਲਿਸ ਨੇ ਜੋ ਬਹੁਤ ਵਧੀਆ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਗਈ ਉਹਦੇ ਜਿਹੜਾ ਬੈਚ ਨੰਬਰ ਹੈ ਉਹ ਰੀਕਾਲ ਲਾਈਫ ਸੈਂਸਸ ਰੁੜਕੀ ਨੂੰ ਵੇਚਿਆ ਗਿਆ ਜਦੋਂ ਕਿ ਮੈਨੂਫੈਕਚਰਿੰਗ ਉਹਦੀ ਇੱਕ ਮੈਰਟ ਦੀ ਕੰਪਨੀ ਵਾਸਤੇ ਕੀਤੀ ਗਈ ਸੀ ਜਿਹੜਾ ਕਿ ਨਾਮ ਹੈ ਕੋਨਾ ਡਰਮ ਫਾਰਮਾਸੋਟਿਕਲਸ ਮੈਰਟ ਇਹ ਟੋਟਲੀ ਮਿਸਮੈਚ ਸੀ ਤੋ ਇੱਕ ਕੰਪਨੀ ਵਾਸਤੇ ਮੈਨੂਫੈਕਚਰ ਹੋਇਆ ਦਿੱਤਾ ਦੂਜੀ ਕੰਪਨੀ ਹੋ ਗਿਆ ਫਿਰ ਉਹਨੇ ਇੱਕ ਐਗਰੀਮੈਂਟ ਪੇਸ਼ ਕੀਤਾ ਹਰੀਕਿਸ਼ੋਰ ਨੇ ਜਿਹੜਾ ਉਹਦੇ 'ਚ ਵੀ ਕੋਈ ਫਾਈਨਲ ਸਿਗਨੇਟਰੀ ਹੈ ਨਹੀਂ ਉਸ ਐਗਰੀਮੈਂਟ ਇੱਕ ਨੂੰ ਜਾਣਾ ਹੈ ਕਿੱਥੇ ਜਾਣਾ ਹੈ ਤੇ ਇਹਦੇ ਵਿੱਚ ਜਿਹੜੇ ਮੈਂ ਇਹਨੂੰ ਬਹੁਤ ਵੱਡੀ ਅੱਛੀ ਕਾਮਯਾਬੀ ਮੰਨਦਾ ਜਿਹੜੇ ਸਾਡੇ ਮੇਨ ਆਫਿਸਰਸ ਨੇ ਬਹੁਤ ਅੱਛਾ ਕੰਮ ਕੀਤਾ ਇਹਦੇ ਵਿੱਚ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਸੁਪਰਵੀਜ਼ਨ ਦੇ ਵਿੱਚ ਮਿਸਟਰ ਗਵਿੰਦਰਪਾਲ ਦੀ ਏਡੀਸੀਪੀ ਜਸਰੂਪ ਬਾਟ ਔਰ ਏਸੀਪੀ ਇਸ ਸਾਡੇ ਡਾਕਟਰ ਸ਼ੀਤਲ ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ ਇਹਨਾਂ ਲੈ ਕੇ ਔਰ ਬੜੀ ਮਿਹਨਤ ਨਾਲ ਜੇ ਆਪਾ ਦੇਖੀਏ ਇਹ 35 ਗੋਲੀਆਂ ਤੋਂ ਫਾਲੋਅ ਅਪ ਇਸ ਤਰ੍ਹਾਂ ਕੀਤਾ ਗਿਆ ਔਰ ਕਿਦਾਂ ਚੇਨ ਫੜੀ ਗਈ ਔਰ ਇਹ ਲੋਕ ਪੁਰਾਣੇ ਜਿਹੜੇ ਫੜੇ ਗਏ ਇਹਨਾਂ ਦੇ ਖਿਲਾਫ ਪਹਿਲਾਂ ਹੀ ਮੁਕਦਮੇ ਦਰਜ ਨੇ ਐਨਡੀਪੀਐਸ ਦੇ ਔਰ ਸਜ਼ਾ ਵੀ ਹੋਏ ਹੋਏ ਨੇ ਫਾਰਮਾ ਇੰਡਸਟਰੀ ਨਾਲ ਜੁੜੇ ਹੋਏ ਸੇਲਸ ਪਰਸਨ ਵੀ ਨੇ ਔਰ ਮੈਨੂਫੈਕਚਰਿੰਗ ਯੂਨਿਟ ਤੱਕ ਪਹੁੰਚਣਾ ਇੱਕ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਇਹ ਸਬੂਤ ਹੈ ਸੋ ਮੈਂ ਦਿੱਲੀ ਮੁਬਾਰਕਬਾਦ ਦਿੰਦਾ ਔਰ ਅੱਗੇ ਵੀ ਇਹਦੇ ਚ ਸਡੀ ਜੀ ਟੀਮ ਹੈ ਦੁਬਾਰਾ ਹੋਰ ਇਹਦੇ ਚ ਸਾਨੂੰ ਰਿਕੁਆਇਰਮੈਂਟਸ ਹੈ ਜੀਆਂ ਹੋਰ ਬਹੁਤ ਸਾਰੀਆਂ ਫਾਰਮਸ ਸਾਹਮਣੇ ਆਈਆਂ ਹੈ ਉਹਦੇ ਤੋਂ ਵੀ ਅਸੀਂ ਕੰਮ ਕਰਾਂਗੇ ਦੇਖੋ ਉਹ ਸਾਰਾ ਹੁਣ ਪਰ ਲਵਾਂਗੇ ਬੇਸਿਕਲੀ ਇਹ ਰਿਮਾਂਡ ਤੇ ਹੈਗੇ ਅਸੀਂ ਦੋ ਗ੍ਰਿਫਤਾਰੀਆਂ ਕੀਤੀਆਂ ਫਾਰਮ ਵੱਲੋਂ ਇੱਕ ਕੋ-ਪਾਰਟਨਰ ਹੈ ਇੱਕ ਮੈਨੇਜਰ ਹੈ ਸੋ ਉਹਨਾਂ ਦਾ ਸਟਾਕ ਵਗੈਰਾ ਰਜਿਸਟਰ ਵਗੈਰਾ ਸਾਰਾ ਜੋ ਵੀ ਉਕੋ ਉਥੇ ਸਾਈਨ ਹੋ ਕੇ ਹੀ ਸੀਜ਼ ਹੋਇਆ ਸਾਰਾ ਸਮਾਨ ਉਨ ਮੌਕੇ ਤੇ ਜਾ ਕੇ ਔਰ ਲੋਕਲ ਡਾਗ ਇਨਸਪੈਕਟਰ ਵੀ ਉਹਨਾਂ ਦੇ ਸਿਗਨੇਚਰੀ ਨੇ ਉਸ ਰਿਕਵਰੀ ਬੀਮੋ ਦੇ ਵਿੱਚ ਉਹ ਸਾਰੀਆਂ ਹੁਣ ਸਟਾਕਸ ਜਿਹੜੇ ਉਹ ਨੇਚਰਲੀ ਉੱਥੇ ਵੀ ਉਹ ਕਰ ਰਹੇ ਨੇ ਅਸੀਂ ਵੀ ਉਹਨਾਂ ਨਾਲ ਤਾਲਮੇਚ ਦੇ ਤਾਲਮੇਚਾ ਪਰ ਇਸ ਮੁਕਦਮੇ ਦਾ ਇਹ ਜਿਹੜਾ ਇੱਕ ਰਿਕਵਰੀ ਇਸ ਮੁਕਦਮੇ ਨਾਲ ਰਿਲੇਟਡ ਬਣੀ ਹੈ ਜੋ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਤੁਹਾਨੂੰ ਦੱਸਿਆ ਨਾ ਸਪਲਾਈ ਹੋ ਰਹੀ ਦੀ ਮੋਰ ਸਿਰੇ ਕੋਲ ਉਸ ਨੂੰ ਕਿਸ ਤਰ੍ਹਾਂ ਡਿਜੀਟਲ ਜਾਂਚ ਕੀਤੀ ਉਹ ਕਿਸ ਤਰ੍ਹਾਂ ਹੀ ਕਰੀ ਹੋਈ ਹੈ ਇਹ ਕੋ ਗ੍ਰਿਫਤਾਰੀ ਐਸੇ ਗੱਲ ਤੇ ਹੋਈ ਹੈ ਨਾ ਜਦੋਂ ਉਹ ਕਹਿ ਰਿਹਾ ਮੇਰੇ ਕੋ ਮੋਰੀ ਹੈ ਨਹੀਂ ਅਸੀਂ ਉਹਨੂੰ ਪੁੱਛ ਰਹੇ ਹਾਂ ਕਿ ਇਹ ਕਮੈਂਟ ਸੇਲ ਦੀ ਹੈ ਨਾਟ ਫਾਰ ਗਵਰਨਮੈਂਟ ਸਪਲਾਈ ਹੈ ਨਾਟ ਫਾਰ ਸੇਲ ਉਹ ਉਹਦਾ ਕੋਈ ਵਾਜਬ ਜਵਾਬ ਨਹੀਂ ਦੇ ਰਿਹਾ ਉਹ ਕਹਿੰਦਾ ਮੇਰੇ ਕੋ ਸਟੈਂਪ ਸੀ ਉਹ ਗੁੰਮ ਗਈ ਇਹ ਕੋਈ ਬਹਾਨਾ ਨਹੀਂ ਹੈ ਇਟ ਇਸ ਟੋਟਲ ਇਲੈਗਲਟੀ ਹੈਗੀ ਔਰ ਤਾਂ ਹੀ ਉਹ ਬੰਦੇ ਗ੍ਰਿਫਤਾਰ ਹੋਏ ਦੇਖੋ ਡੈਫੀਨਿਟਲੀ ਆਉਣਗੇ ਮਾਲਕ ਫੜਿਆ ਗਿਆ ਜੀ ਮੈਨੇਜਰ ਫੜਿਆ ਗਿਆ ਹੁਣ ਬਾਕੀ ਪਾਰਟਨਰਸ ਦਾ ਵੀ ਦੇਖੋ ਉਹ ਤਾਂ ਨਾਲ ਹੀ ਸੀ ਸਾਡੇ ਉੱਥੇ ਉਹਨਾਂ ਨੇ ਆਪ ਰਿਕਵਰੀ ਨੂੰ ਟੈਸਟੀਫਾਈ ਕੀਤਾ ਨੇਚਰਲੀ ਉਹ ਹੁਣ ਲਾਇਸੈਂਸ ਕਿੱਦਾਂ ਮਿਲਿਆ ਜਾਂ ਉਹਨਾਂ ਦੇ ਇਨਸਟਾਕ ਕਦੋਂ ਲਾਸਟ ਉਹਨਾਂ ਦੀ ਇਨਸਪੈਕਸ਼ਨ ਕਦੋਂ ਹੋਈ ਉਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ ਹੁਣ ਅਸ਼ੇਸ ਕਿੰਨੀ ਹੈ ਦੇਖੋ ਰਵਿੰਦਰ ਮਿੱਕਾ ਹੈਗਾ 25 ਸਾਲ ਦਾ ਕ੍ਰੈਕਟਰ ਡਰਾਈਵਰ ਦਾ ਕੰਮ ਕਰਦਾ ਦੋ ਪਰਚੇ ਦੇ ਖਿਲਾਫ ਪਹਿਲਾਂ ਹੀ ਦਰਜ ਹੈ ਇੱਕ ਬਟਾਲੇ ਸ੍ਰੀ ਹਰਗੁਬਿੰਦਰ ਬੁੱਲੋਵਾਲ ਹੁਸ਼ਿਆਰਪੁਰ ਕੁਲਵਿੰਦਰ ਕਿੰਦਾ 47 ਸਾਲ ਦਾ ਇਹਦੇ ਖਿਲਾਫ ਵੀ ਦੋ ਪਰਚੇ ਪਹਿਲਾਂ ਦਰਜਾ ਏ ਡਿਵੀਜ਼ਨ ਦੇ ਵਿੱਚ ਵੀ 6 ਸਾਲ ਦੀ ਸਜ਼ਾ ਹੋ ਚੁੱਕੀ ਇਹਨੂੰ ਉਦੋਂ ਵੀ ਫਾਰਮ ਆਫ ਆਪੀਆਇਡਸ ਦੇ ਕੈਪਸੂਲ ਮਿਲੇ ਸੀ ਤੇ ਇੱਕ ਇਹਦੇ ਵਿੱਚ ਕਥੂ ਨੰਗਲ ਤੇ ਦੇ ਉਹਦੇ ਤੇ ਵੀ 1 ਸਾਲ ਦੀ ਸਜ਼ਾ ਹੋ ਚੁੱਕੀ ਮਨੀਸ਼ ਕੁਮਾਰ 48 ਸਾਲ ਦਾ ਇਹਦੇ ਖਿਲਾਫ ਵੀ 10 ਸਾਲ ਦੀ ਸਜ਼ਾ ਪਹਿਲਾਂ ਹੋ ਚੁੱਕੀ ਹੈ ਡੀ ਡਿਵੀਜ਼ਨ ਅੰਮ੍ਰਿਤਸਰ ਦਾ ਕੇਸ ਹੈ ਉਰੰਚਨ ਜਿਹੜਾ 48 ਸਾਲ ਦਾ ਹੈ ਇਹਦੇ ਖਿਲਾਫ ਕੇਸ ਕੋਈ ਨਹੀਂ ਹੈ ਬਾਕੀ ਬਿਕਰਮ ਸੈਣੀ 27 ਸਾਲ ਦੇ ਨੇ ਹਰੀ ਕੁਸ਼ੋਰ 36 ਸਾਲ ਦਾ ਸੋ ਇਹਨਾਂ ਦੀ ਪ੍ਰੋਫਾਈਲ ਜਿਹੜੀ ਹੈ ਪੁਰਾਣੀ ਕ੍ਰਿਮੀਨਲ ਵੀ ਹੈ ਤੇ ਜਿਹੜੇ ਮੈਡੀਕਲ ਲਾਈਨ ਦੇ ਵਿੱਚ ਸੇਲਸ ਇਹ ਫਾਰਮਾ ਦੇ ਸੇਲਸ ਦੇ ਵਿੱਚ ਇਹਨਾਂ ਦਾ ਬੈਕਗ੍ਰਾਉਂਡ ਹੈ ਮਾਰਦੂਾਰ ਦੇ ਵਿੱਚ ਉਤਰਾਖੰਡ ਉੱਥੇ ਸਾਡੀ ਟੀਮ ਗਈ ਡਰਗ ਇਨਸਪੈਕਟਰ ਸਾਡੇ ਪੰਜਾਬ ਤੋਂ ਵੀ ਗਏ ਔਰ ਉਸ ਤੋਂ ਲਾਲ ਇਹਨਾਂ ਦੋਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਜਿਹੜਾ ਇਹ ਸਾਰਾ 1 ਟਨ ਕੁਇੰਟਲ 25 ਕਿਲੋ ਰੌ ਮਟੀਰੀਅਲ ਹੈ ਇਹ ਕੁਝ ਟੈਬਲੇਟਸ ਉਹ ਤੋਂ ਫੜਿਆ ਨਹੀਂ ਆ ਜਿਹੜੀਆਂ ਇਹਦਾ ਇਹ ਪੇਸ਼ ਨਹੀਂ ਕਰ ਸਕਿਆ ਇਨਸਪੈਕਸ਼ਨ ਕੀਤੀ ਗਈ ਔਰ ਇਹਨਾਂ ਦੇ ਵਿੱਚ ਜਿਹੜੇ ਕਾਫੀ ਮਾਤਰਾ ਦਾ ਸਮਾਨ ਗ੍ਰਾਮਧੋਇਆ ਸੀ ਉਹਦੇ ਲਿਖਿਆ ਸੀ ਕਿ ਕਿ ਬਿਲਕੁਲ ਜੀ ਮੋਹਰ ਆ ਉਹ ਖੋਨ ਹੋ ਚੁੱਕੀ ਹੈ